ਇੱਕ ਪੱਟੀ ਸ਼ਹਿਰ ਦੇ ਰਹਿਣ ਵਾਲੀ ਇੱਕ ਮਾਂ, ਜਿਹਦਾ ਪਤੀ ਮੰਜੇ ਤੇ ਪਿਆ ਗਾ ਬੜੇ ਸਾਲਾਂ ਤੋਂ, ਇੱਕ ਇੱਕ ਪੁੱਤਰ ਆ ਘਰ ਦੇ ਵਿੱਚ, ਉਹ ਵੀ ਮੰਜੇ ਤੇ ਹੈਗਾ, ਕੋਈ ਐਸਾ ਰੋਗ ਲੱਗ ਗਿਆ। ਕਹਿੰਦੇ ਪੱਟੀ ਸ਼ਹਿਰ ਤੋਂ ਕਹਿੰਦੇ ਗੁਰੂ ਕੀ ਨਗਰੀ ਸ੍ਰੀ ਹਰਿਮੰਦਰ ਸਾਹਿਬ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਸਰੋਵਰ ਦੀ ਸੇਵਾ ਸ਼ੁਰੂ ਕਰਾ ਰੱਖੀ ਆ, ਸੇਵਾ ਚੱਲ ਰਹੀ ਹੈਗੀ। ਬੜੀਆਂ ਸੰਗਤਾਂ ਆਉਂਦੀਆਂ ਨੇ, ਬੜੀਆਂ ਮਾਈਆਂ ਆਉਂਦੀਆਂ ਨੇ ਸੇਵਾ ਕਰਨ ਵਾਸਤੇ ਦੂਰ ਦੁਰਾਡੇ ਤੋਂ ਉੱਥੇ, ਜਿੱਥੇ 68 ਤੀਰਥ, ਕਿਤੇ ਗੌਰ ਕਰਿਓ, ਜਿੱਥੇ 68 ਪਿਆਰੇ ਗੁਣਾ ਅਸਥਾਨ ਬਣਿਆਗਾ, ਥੜਾ ਸਾਹਿਬ ਬਣਿਆਗਾ 68 ਤੀਰਥ ਵਾਲਾ, ਉਸ ਸਥਾਨ ਦੇ ਉੱਪਰ ਬੈਠ ਕੇ ਗੁਰੂ ਜੀ ਆਪ ਕਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦਿੰਦੇ ਹੁੰਦੇ ਪਾਤਸ਼ਾਹ ਜੀ। ਉੱਥੇ ਬੈਠ ਕੇ ਪਾਤਸ਼ਾਹ ਜੀ ਸੇਵਾ ਕਰਵਾਉਂਦੇ। ਕਹਿੰਦੇ ਇਸ ਬੀਬੀ ਨੂੰ ਕਿਸੇ ਨੇ ਦੱਸਿਆ ਕਿ ਤੂੰ ਗੁਰੂ ਦੇ ਚਰਨਾਂ ਵਿੱਚ ਜਾ ਕੇ ਸੇਵਾ ਕਰਿਆ ਕਰ, ਸ਼ਾਇਦ ਤੇਰਾ ਦੁੱਖ ਦੂਰ ਹੋ ਜੇ। ਕਿਉਂਕਿ ਜਦੋਂ ਕੋਈ ਸਾਨੂੰ ਕਹਿੰਦਾ ਗਾ ਵੀ ਉੱਥੋਂ ਦਵਾਈ ਲੈ, ਉੱਥੇ ਚਲੇ ਜਾ, ਆਪਾਂ ਹਰੇਕ ਬੰਦਾ ਦੁਖੀ ਬੰਦਾ ਜਾਂਦਾ ਗਾ ਪਿਆਰੇ, ਜਿੱਥੇ ਵੀ ਕੋਈ ਕਹਦੇ। ਇਸ ਮਾਂ ਨੂੰ ਦੱਸ ਪਈ, ਇਹ ਵੀ ਕਹਿੰਦੇ ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ ਵਿੱਚ ਜਿੱਦੇ ਗਈ ਕਨਾ, ਉਹਦੇ ਪਾਤਸ਼ਾਹ ਜੀ ਸਾਰੀ ਸੰਗਤ ਨੂੰ ਬਿਠਾ ਕੇ ਇੱਕ ਪਾਤਸ਼ਾਹ ਜੀ ਦੇ ਕੋਲ ਕਾਗਜ਼ ਆ, ਇੱਕ ਦਵਾਤ ਆ। ਕਹਿੰਦੇ ਪਾਤਸ਼ਾਹ ਜੀ ਲਿਖ ਰਹੇ ਨੇ, ਸਾਰੀ ਸੰਗਤ ਨੂੰ ਬਚਨ ਕਰਦੇ ਨੇ, ਕਹਿੰਦੇ ਭਾਈ ਉਹ ਨਾਮ ਲਿਖਾਇਓ ਅੱਜ ਜਿਹੜੇ ਰੋਜ਼ ਸੇਵਾ ਦੇ ਵਿੱਚ ਸਰੋਵਰ ਦੀ ਸੇਵਾ ਵਿੱਚ ਆਇਆ ਕਰੋਗੇ ਸੇਵਾ ਕਰਨ ਵਾਸਤੇ। ਉਹ ਨਾ ਲਿਖਾਇਓ ਜਿਹੜੇ ਇੱਕ ਦਿਨ ਆ ਗਏ, ਦੋ ਦਿਨ ਆ ਗਏ, ਮੁੜ ਕੇ ਆਏ ਨਹੀਂ, ਉਹ ਨਾ ਨਾਮ ਲਿਖਾਇਓ। ਉਹ ਲਿਖਾਇਓ ਜਿਹੜੇ ਪੱਕੇ ਆਵੋਗੇ। ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ। ਹੁਣ ਆਪੋ ਆਪਣੇ ਨਾਮ ਲਿਖਾਈ ਜਾ ਰਹੇ ਨੇ, ਬਹੁਤ ਵੱਡੀ ਲਾਈਨ ਲੱਗੀ ਹੈਗੀ। ਹੁਣ ਜਿਹੜੀ ਮਾਂ ਗੀ ਦੁਖੀ ਬਹੁਤ ਹੈਗੀ ਇਹ, ਪਤੀ ਮੰਜੇ ਤੇ ਪਿਆ, ਕੱਲੋ ਇੱਕੋ ਇੱਕ ਪੁੱਤਰ ਹੈਗਾ, ਉਹ ਮੰਜੇ ਤੇ ਪਿਆ ਗਾ, ਕਿਰਿਆ ਨਹੀਂ ਕਰ ਸਕਦੇ।
ਕਹਿੰਦੇ ਜਦੋਂ ਇਹਦੀ ਵਾਰੀ ਆਈ, ਇਹਨੇ ਸੋਚਿਆ ਵੀ ਘਰ ਵਿੱਚ ਜੋ ਮਰਜ਼ੀ ਹੋ ਜੇ ਪਰ ਮੈਂ ਸੇਵਾ ਨਹੀਂ ਛੱਡਾਂਗੀ। ਇਹਦੀ ਵਾਰੀ ਆਈ, ਗੁਰੂ ਅਰਜਨ ਪਾਤਸ਼ਾਹ ਦੇ ਕੋਲੇ ਆ ਕੇ ਨਮਸਕਾਰ ਕੀਤੀ, ਨਾਂ ਲਿਖਾਉਣ ਲੱਗੀ। ਸੱਚੇ ਪਾਤਸ਼ਾਹ ਕਹਿੰਦੇ ਭਾਈ ਉਹ ਨਾਮ ਲਿਖਾਇਓ ਜਿਹੜੇ ਪੱਕੇ ਆਵੋਗੇ, ਇਹ ਨਹੀਂ ਵੀ ਨਾਂ ਲਿਖਾ ਕੇ ਚਲੇ ਗਏ ਤੇ ਮੁੜ ਕੇ ਇੱਕ ਦਿਨ ਆਏ, 10 ਦਿਨ ਨਾ ਆਏ। ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਨਹੀਂ, ਮੇਰਾ ਨਾਮ ਲਿਖੋ। ਇਸ ਮਾਂ ਨੇ ਕਹਿੰਦੇ ਜਦੋਂ ਮਾਈ ਨੇ ਨਾਂ ਲਿਖਾਇਆ, ਲਿਖ ਦਿੱਤਾ। ਸਾਰਾ ਦਿਨ ਸੇਵਾ ਕਰਦੀ ਆ, ਟੋਕਰੀਆਂ ਚੁੱਕਦੀ ਆ ਮਿੱਟੀ ਦੀਆਂ, ਭਰ ਭਰ ਕੇ ਦੂਰ ਜਾ ਕੇ ਕਹਿੰਦੇ ਸਰੋਵਰ ਦੇ ਵਿੱਚੋਂ ਡੇਗਦੀ ਆ। ਸਵੇਰੇ ਆਉਂਦੀ ਹੈ ਤੇ ਸ਼ਾਮਾਂ ਨੂੰ ਚਲੀ ਜਾਂਦੀ ਆ। ਪੱਟੀ ਸ਼ਹਿਰ ਫਰਕ ਬਹੁਤ ਆ ਪਿਆਰਿਓ, ਪੱਟੀ ਸ਼ਹਿਰ ਤਰਨਤਾਰਨ ਸਾਹਿਬ ਦੇ ਕੋਲੇ ਆ ਗਿਆ, ਕਈ ਕਿਲੋਮੀਟਰ ਦਾ ਫਰਕ ਪੈਂਦਾ ਗਾ। ਕੀ ਹੋਇਆ ਕਹਿੰਦੇ ਇਹ ਰੋਜ਼ ਕਹਿੰਦੇ ਪ੍ਰਸ਼ਾਦਾ ਬਣਾਉਂਦੀ ਆ, ਚਾਹ ਬਣਾਉਂਦੀ ਆ, ਇੱਕ ਬਰਤਨ ਦੇ ਵਿੱਚ ਪਾ ਕੇ ਦੋਨਿਆਂ ਦੇ ਕੋਲੇ, ਪਤੀ ਦੇ ਕੋਲੇ ਤੇ ਪੁੱਤਰ ਦੇ ਕੋਲੇ ਰੱਖ ਆਉਂਦੀ ਆ, ਕਹਿ ਆਉਂਦੀ ਹੈ ਤੇ ਮੈਂ ਸੇਵਾ 'ਚ ਚੱਲੀ ਆ, ਤੁਹਾਡਾ ਦਿਲ ਕਰਿਆ ਜੀ ਕਰਿਆ ਰੋਟੀ ਖਾਣ ਨੂੰ ਕੋਲੇ ਪਈ ਆ, ਤੁਹਾਡੇ ਸਿਰਹਾਣੇ ਪਈ, ਚੁੱਕ ਕੇ ਖਾ ਲਿਓ। ਕਹਿੰਦੇ ਰੋਜ਼ ਜਾਂਦੇ ਆ, 2 ਦਿਨ ਲੰਘੇ, 10 ਦਿਨ ਲੰਘੇ, ਸੇਵਾ ਕਰਦੀ ਕਿ ਪਰ ਸੇਵਾ ਦੇ ਵਿੱਚ ਰੋਜ਼ ਜਾਂਦੀ ਆ, ਸੇਵਾ ਨਹੀਂ ਛੱਡੀ। ਪਤੀ ਬਿਮਾਰ ਆ। ਕਹਿੰਦੇ ਕੀ ਹੋਇਆ, ਕਹਿੰਦੇ ਸ਼ਾਮਾਂ ਨੂੰ ਜਦੋਂ ਸੇਵਾ ਕਰਕੇ ਕਹਿੰਦੇ ਆਈ ਇੱਕ ਦਿਨ, ਪਤੀ ਬਹੁਤ ਬਿਮਾਰ ਆ ਗਾ। ਹੁਣ ਸਵੇਰੇ ਅੰਮ੍ਰਿਤ ਵੇਲੇ ਉੱਠੀ ਆ, ਕਹਿੰਦੇ ਬਾਣੀ ਪੜ੍ਹ ਰਹੀ ਆ, ਸਤਨਾਮ ਦਾ ਜਾਪ ਕਰ ਰਹੀ ਆ। ਉੱਠੀ ਜਦੋਂ ਪ੍ਰਸ਼ਾਦਾ ਬਣਾ ਰਹੀ ਆ, ਪ੍ਰਸ਼ਾਦਾ ਤਿਆਰ ਕਰਕੇ ਕਹਿੰਦੇ ਜਦੋਂ ਤੁਰਨ ਲੱਗੀ, ਕੋਈ ਐਸਾ ਸਮਾਂ ਆਇਆ ਕਹਿੰਦੇ ਪਤੀ ਦੀ ਮੌਤ ਹੋ ਗਈ। ਤੁਰਨ ਲੱਗੀ, ਕਹਿੰਦੇ ਪਤੀ ਦੀ ਮੌਤ ਹੋ ਗਈ। ਜਦੋਂ ਪਤੀ ਦੀ ਮੌਤ ਹੋਈ, ਉਹਨੇ ਵੇਖਿਆ ਵੀ ਦੁਨੀਆ ਤੋਂ ਚਲਿਆ ਗਿਆ, ਪਰ ਜੇ ਮੈਂ ਕਿਰਿਆ ਕਰਮ ਹੁਣ ਕਰਾਂਗੀ ਮੇਰੀ ਸੇਵਾ ਦੇ ਵਿੱਚ ਵਿਘਨ ਪੈਂਦਾ ਗਾ। ਤੇ ਗੁਰੂ ਜੀ ਦਾ ਬਚਨ ਆ, ਉਹ ਨਾਮ ਲਿਖਾਇਓ ਜਿਹੜੇ ਸੇਵਾ ਵਿੱਚ ਆਉਂਗੇ, ਤੇ ਨਹੀਂ ਨਾਮ ਨਾ ਲਿਖਾਓ। ਕਹਿੰਦੇ ਆਪਣੇ ਪਤੀ ਦੇ ਉੱਪਰ ਕਹਿੰਦੇ ਚਾਦਰ ਪਾਈ, ਕੱਪੜਾ ਪਾਇਆ, ਲਾਸ਼ ਦੇ ਉੱਪਰ ਢੱਕ ਕੇ ਆਪਣੇ ਪੁੱਤਰ ਨੂੰ ਦੱਸਿਆ ਨਹੀਂ, ਪੁੱਤਰ ਨਾ ਬੋਲ ਸਕਦਾ ਨਾ ਉੱਠ ਸਕਦਾ ਗਾ, ਕੋਲੇ ਪੁੱਤਰ ਦੇ ਪ੍ਰਸ਼ਾਦਾ ਰੱਖ ਕੇ ਆ ਗਈ। ਕਿੱਡਾ ਵੱਡਾ ਜਿਗਰਾ ਪਿਆਰਿਓ, ਗੌਰ ਕਰਿਓ, ਸਾਰੇ ਸਿਆਣੇ ਬੈਠੇ ਹੋ, ਕਿੱਡਾ ਵੱਡਾ ਜਿਗਰ। ਇੱਕ ਪਾਸੇ ਪਤੀ ਦੀ ਲਾਸ਼ ਪਈ ਆ ਤੇ ਆਪ ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸਰੋਵਰ ਦੀ ਸੇਵਾ ਕਰਨ ਵਾਸਤੇ ਚੱਲੀ ਆ। ਸਵੇਰੇ ਤੁਰੀ, ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆ ਕੇ ਸੇਵਾ ਕੀਤੀ। ਸਾਰਾ ਦਿਨ ਕਹਿੰਦੇ ਟੋਕਰੀ ਚੁੱਕੀ ਗਈ, ਚੁੱਕੀ ਗਈ, ਥੱਕ ਗਈ, ਸ਼ਾਮਾਂ ਨੂੰ ਗਈ ਤੇ ਜਾ ਕੇ ਕਹਿੰਦੇ ਸਾਰੀ ਕਿਰਿਆ ਕੀਤੀ, ਪਤੀ ਦਾ ਸੰਸਕਾਰ ਕੀਤਾ। ਮਨ ਵਿੱਚ ਵੈਰਾਗ ਆ ਪਿਆਰੇ, ਪਰ ਸੇਵਾ ਨਹੀਂ ਛੱਡੀ। ਸਾਰੀ ਕਿਰਿਆ ਕਰਕੇ ਅਰਦਾਸ ਕਰਦੀ ਹੈ, ਸੱਚੇ ਪਾਤਸ਼ਾਹ ਜੀ ਤੇਰਾ ਭਾਣਾ ਸੀ, ਜੋ ਹੋ ਗਿਆ ਚੰਗੀ ਹੋਇਆ। ਸਾਡੇ ਮਾੜਾ ਜਿਹਾ ਸੱਟ ਲੱਗੇ, ਦੁੱਖ ਅੱਜ ਕਹਿੰਦਾ ਅਸੀਂ ਸੇਵਾ ਛੱਡ ਦਿੰਦੇ ਹਾਂ, ਅਸੀਂ ਗੁਰੂ ਘਰੋਂ ਆਉਣੋਂ ਛੱਡ ਦਿੰਦੇ ਹਾਂ। ਸੱਚੇ ਪਾਤਸ਼ਾਹ ਜੀ ਤੇਰਾ ਭਾਣਾ ਸੀ। ਉਹਦਾ ਅੰਤਮ ਸੰਸਕਾਰ ਕਰਕੇ ਸਾਰੀ ਰਾਤ ਬੈਠੀ ਨਾਮ ਜਪਦੀ ਰਹੀ, ਬੰਦਗੀ ਕਰਦੀ ਰਹੀ, ਬਾਣੀ ਪੜ੍ਹਦੀ ਰਹੀ। ਅੰਮ੍ਰਿਤ ਵੇਲੇ ਫੇਰ ਉੱਠੀ, ਇਸ਼ਨਾਨ ਕੀਤਾ, ਪ੍ਰਸ਼ਾਦਾ ਤਿਆਰ ਕਰਕੇ ਪੁੱਤਰ ਦੇ ਕੋਲੇ ਰੱਖ ਕੇ ਚਲੀ ਗਈ। ਸੇਵਾ ਦੇ ਵਿੱਚ ਵਿਘਨ ਨਹੀਂ ਪਾਇਆ ਪਿਆਰਿਓ। ਕਰਦੀ ਗਈ, ਕਰਦੀ ਗਈ, ਕਹਿੰਦੇ ਕੀ ਹੋਇਆ, ਕਈ ਮਹੀਨੇ ਲੰਘ ਗਏ ਸੇਵਾ ਕਰਦੀ ਨੂੰ। ਹੁਣ ਜਿਹੜਾ ਪੁੱਤਰ ਸੀ ਨਾ ਉੱਠ ਸਕਦਾ ਸੀ, ਨਾ ਬੋਲ ਸਕਦਾ ਸੀ। ਘਰ ਦੇ ਵਿੱਚ ਮੰਜੇ ਤੇ ਪਿਆ, ਕਹਿੰਦੇ ਬਾਹਰੋਂ ਜਿੰਦਾ ਲਾ ਕੇ ਆ ਜਾਂਦੀ ਆ। ਜਦੋਂ ਕਹਿੰਦੇ ਸੇਵਾ ਕਰੀਏ, ਕਹਿੰਦੇ ਕਿਤੇ ਇੱਕ ਦਿਨ ਸਰਾਣੇ ਪ੍ਰਸ਼ਾਦਾ ਰੱਖਣੋਂ ਮਾਂ ਭੁੱਲ ਗਈ, ਦੂਰ ਰੱਖਤਾ, ਚਾਹ ਦੂਰ ਰਖਾਈ। ਹੁਣ ਉਹ ਬੱਚੇ ਨੂੰ ਭੁੱਖ ਲੱਗੀ, ਪਿਆਸ ਲੱਗੀ, ਆਵਾਜ਼ਾਂ ਮਾਰਦਾ ਗਾ, ਆਵਾਜ਼ਾਂ ਮਾਰ ਰਿਹਾ। ਹੁਣ ਆਵਾਜ਼ ਸੁਣੇ ਸੁਣਾਵੇ ਕਿਹਨੂੰ, ਕੋਈ ਸੁਣਨ ਵਾਲਾ ਹੀ ਨਹੀਂ। ਇਹ ਮਾਂ ਕਹਿੰਦੇ ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ ਵਿੱਚ ਸੇਵਾ ਕਰ ਰਹੀ ਆ, ਸੇਵਾ ਕਰ ਰਹੀ ਆ, ਟੋਕਰੀਆਂ ਚੁੱਕੀ ਜਾ ਰਹੀ ਆ। ਕੀ ਹੋਇਆ ਅਚਾਨਕ ਜਦੋਂ ਕਹਿੰਦੇ ਉਹ ਬੱਚਾ ਕਹਿੰਦੇ ਆਵਾਜ਼ਾਂ ਮਾਰਦਾ ਮਾਰਦਾ ਕਹਿੰਦੇ ਮੰਜੇ ਤੋਂ ਥੱਲੇ ਡਿੱਗ ਪਿਆ, ਰੋ ਰਿਹਾ ਗਾ। ਕਹਿੰਦੇ ਕੁੰਡਾ ਖੁੱਲਿਆ, ਚਿੱਟੇ ਰੰਗ ਦੇ ਕੱਪੜੇ ਪਾਏ ਨੇ, ਇੱਕ ਬਜ਼ੁਰਗ ਅਵਸਥਾ ਦੇ ਵਿੱਚ ਆ ਕੇ ਕਹਿੰਦੇ ਉਸ ਬੱਚੇ ਨੂੰ ਜਦੋਂ ਕਹਿੰਦੇ ਚੁੱਕਿਆ, ਉਹਨੂੰ ਬਿਠਾ ਕੇ ਚਾਹ ਪਾਣੀ ਪ੍ਰਸ਼ਾਦਾ ਪਾਣੀ ਛਕਾਇਆ। ਐਸੀ ਕਿਰਪਾ ਹੋਈ, ਉਹੀ ਬੱਚਾ ਤੁਰਨ ਫਿਰਨ ਵੀ ਲੱਗ ਗਿਆ, ਬੋਲਣ ਵੀ ਲੱਗ ਗਿਆ। ਜਦੋਂ ਕਹਿੰਦੇ ਇਹ ਮਾਂ ਸੇਵਾ ਕਰਕੇ ਦਰਬਾਰ ਸਾਹਿਬ ਤੋਂ, ਸ੍ਰੀ ਹਰਿਮੰਦਰ ਸਾਹਿਬ ਤੋਂ, ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ ਦੇ ਵਿੱਚੋਂ ਵਾਪਸ ਕਹਿੰਦੇ ਸ਼ਾਮਾਂ ਨੂੰ ਘਰ ਆਈ। ਜਦੋਂ ਘਰ ਵੇਖਿਆ, ਕਹਿੰਦੇ ਪੁੱਤਰ ਘਰ ਦੇ ਵਿੱਚ ਭੱਜਿਆ ਫਿਰਦਾ, ਕੰਮ ਕਰ ਰਿਹਾ। ਮਾਂ ਦੇ ਪੈਰਾਂ ਥੱਲੇ ਜ਼ਮੀਨ ਖਿਸਕ ਗਈ। ਕਹਿੰਦੇ ਆ ਕੇ ਕਹਿੰਦੇ ਉਸੇ ਬੱਚੇ ਨੇ ਮਾਂ ਨੂੰ ਭੱਜ ਕੇ ਜੱਫੀ ਪਾ ਲਈ, ਸਾਰੀ ਗੱਲ ਦੱਸੀ। ਮਾਂ, ਅੱਜ ਤੂੰ ਪ੍ਰਸਾਦਾ ਤੇ ਚਾਹ ਪਾਣੀ ਮੇਰਾ ਦੂਰ ਰੱਖ ਕੇ ਚਲੀ ਗਈ ਤੇ ਮੈਂ ਆਵਾਜ਼ਾਂ ਮਾਰਦਾ ਰਿਹਾ, ਮੈਂ ਬੜੀਆਂ ਆਵਾਜ਼ਾਂ ਮਾਰੀਆਂ, ਮੈਂ ਥੱਲੇ ਡਿੱਗ ਗਿਆ, ਮੈਂ ਰੋ ਰਿਹਾ ਸੀ, ਪਰ ਅਚਾਨਕ ਇੱਕ ਚਿੱਟੇ ਕੱਪੜੇ ਸੀ, ਚਿੱਟਾ ਦਾੜ੍ਹਾ ਸੀ, ਬਜ਼ੁਰਗ ਅਵਸਥਾ ਦੇ ਵਿੱਚ ਆਇਆ। ਉਹਨੇ ਆ ਕੇ ਮੈਨੂੰ ਚੁੱਕਿਆ ਤੇ ਗੋਦ ਵਿੱਚ ਬਿਠਾ ਕੇ ਮੈਨੂੰ ਚਾਹ ਪਾਣੀ ਪ੍ਰਸ਼ਾਦਾ ਪਾਣੀ ਛਕਾਇਆ। ਕੁਝ ਗੱਲਾਂ ਕਰਕੇ ਮੇਰੇ ਨਾਲ ਜਦੋਂ ਤੁਰਨ ਲੱਗਿਆ ਤੇ ਮੁੜ ਕੇ ਨਹੀਂ ਆਇਆ। ਤੇ ਮੈਂ ਤੁਰ ਕੇ ਵੇਖਿਆ, ਮੈਂ ਤੁਰਨ ਵੀ ਲੱਗ ਗਿਆ, ਮੈਂ ਬੋਲਣ ਵੀ ਲੱਗ ਗਿਆ। ਮਾਂ ਦੇ ਸੱਟ ਵੱਜੀ ਵੀ ਇਹ ਹੋਰ ਨਹੀਂ ਸੀ, ਇਹ ਤਾਂ ਗੁਰੂ ਅਰਜਨ ਪਾਤਸ਼ਾਹ ਜੀ ਦੀ। ਗੱਜ ਕੇ ਆਖੋ ਸਤਨਾਮ। ਇਹ ਹੋਰ ਨਹੀਂ ਕੋਈ, ਇਹ ਮੇਰਾ ਗੁਰੂ, ਇਹ ਮੇਰਾ ਮਾਲਕ, ਇਹ ਮੇਰਾ ਪਰਮਾਤਮਾ ਆਇਆ ਗਾ, ਸੱਚੇ ਪਾਤਸ਼ਾਹ ਸੀ। ਬਸ ਹੁਣ ਦੋਨੇ ਨਾਲ ਉਸ ਪੁੱਤ ਨੂੰ ਵੀ, ਬੱਚੇ ਨੂੰ ਵੀ ਨਾਲ ਲੈ ਕੇ ਜਾਂਦੀ ਹੈ ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ ਵਿੱਚ ਸੇਵਾ ਕਰਨ ਵਾਸਤੇ। ਦੋਨੇ ਮਾਂ ਤੇ ਪੁੱਤ ਜਾਂਦੇ ਨੇ ਪਿਆਰਿਓ। ਕਿਉਂ? ਨਾਨਕ ਸੋਈ ਸੇਵੀਐ ਜਿਤ ਸੇਵੀਐ ਦੁੱਖ ਜਾਏ। ਜੋ ਆਪਾਂ ਗੁਰਬਾਣੀ ਦਾ ਬਚਨ ਪੜ੍ਹ ਰਹੇ ਸੀ ਵੀ ਯਾਦ ਰੱਖੀਂ, ਤੂੰ ਉਸ ਮਾਲਕ ਨੂੰ ਸਿਮਰਿਆ ਕਰ, ਯਾਦ ਕਰਿਆ ਕਰ, ਸੇਵਾ ਤੇ ਸਿਮਰਨ ਭਗਤੀ ਕਰਿਆ ਕਰ, ਤੇਰੇ ਤਨ ਦੇ ਰੋਗ, ਮਨ ਦੇ ਰੋਗ ਉਹ ਕੱਟ ਦੇਗਾ, ਉਹ ਕੱਟਦਾਗਾ। ਉਹ ਬੀਬੀ ਨੇ ਪਿਆਰੋ ਸੇਵਾ ਨਹੀਂ ਛੱਡੀ, ਸਿਦਕ ਨਹੀਂ ਛੱਡਿਆ। ਪਤੀ ਦੀ ਲਾਸ਼ ਛੱਡ ਕੇ ਕੱਪੜਾ ਪਾ ਕੇ ਵੇਖੋ, ਫਿਰ ਵੀ ਸੇਵਾ ਦੇ ਵਿੱਚ ਹਿੱਸਾ ਪਾਇਆ, ਸੇਵਾ ਨਹੀਂ ਛੱਡੀ। ਸ਼ਾਮਾਂ ਨੂੰ ਜਾ ਕੇ ਉਹਦਾ ਅੰਤਮ ਸੰਸਕਾਰ ਕੀਤਾ ਵੀ ਕਿਤੇ ਸੇਵਾ ਦੇ ਵਿੱਚ ਵਿਘਨ ਨਾ ਪੈ ਜੇ। ਉਹ ਤਾਂ ਚਲਿਆ ਗਿਆ, ਪਰ ਸੇਵਾ ਨਹੀਂ ਮਿਲਣੀ। ਪਿਆਰਿਓ, ਅਸੀਂ ਗੌਰ ਕਰੀਏ, ਸਾਡੇ ਵੀ ਅੱਜ ਘਰ ਦੇ ਵਿੱਚ ਗੰਗਾ ਆਈ ਹੈ ਕਿ ਨਾ? ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਹੈਗੀ, ਪਰ ਅਸੀਂ ਆਉਂਦੇ ਜ਼ਰੂਰ ਆ, ਪਰ ਥੋੜ੍ਹਾ ਜਿਹਾ ਆਉਂਦੇ ਵਿੱਚ ਭੱਜ ਜਾਂਦੇ ਆ। ਇੱਦਾਂ ਨਾ ਕਰੀਏ, ਸੇਵਾ ਕਰੀਏ। ਆ ਵਾਰ-ਵਾਰ ਮੌਕਾ ਨਹੀਂ ਮਿਲਦਾ ਸੇਵਾ ਦਾ। ਦੇਖੋ, ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਦੇ ਘਰ ਦੇ ਵਿੱਚ ਜਿਹੜਾ ਦਲਿੱਦਰ ਸੀ, ਗਰੀਬੀ ਸੀ, ਪਾਤਸ਼ਾਹ ਨੇ ਦੂਰ ਕਰਤਾ। ਪੈਸਾ, ਜ਼ਮੀਨ, ਸਭ ਕੁਛ ਉਹਦੀਆਂ ਬਖਸ਼ਿਸ਼ਾਂ ਐਸੀ ਹੋਈ, ਸਭ ਕੁਛ ਮਿਲ ਗਿਆ ਉਸ ਮਾਂ ਨੂੰ।